ਮੀਟਿੰਗ ਲੈਣੀ ਪੈ ਜੇ, ਉਹ ਤਦ ਲੈਂਦੇ ਆ ਕੋਰਟਸ, ਤਦ ਵਿੱਚ ਸੰਗਿਆਨ ਲੈਂਦੀ ਆ ਜਦੋਂ ਉਹਨਾਂ ਨੂੰ ਮਹਿਸੂਸ ਹੋਵੇ ਕਿ ਇਹ ਤਾਂ ਸਰਕਾਰ ਤੇ ਡੀਜੀਪੀ ਫੇਲ ਹੋ ਗਏ। ਜਦ ਹਾਲਾਤ ਉਹ ਪੈਦਾ ਹੋ ਗਏ ਹੋਣ, then ਕਿਹੜਾ ਡੀਜੀਪੀ ਤੇ ਕਿਹੜਾ ਲਾਅ ਐਂਡ ਆਰਡਰ ਤੇ ਕਿਹੜਾ ਕੁਛ, ਇਹ ਅਸਤੀਫਾ ਦੇਣ ਜੀ ਦੋਵੇਂ ਹੀ, ਮੁੱਖ ਮੰਤਰੀ ਵੀ ਤੇ ਡੀਜੀਪੀ ਵੀ। ਇਹ ਤਾਂ ਆਪ ਦਾ ਪੀਆਰ ਐਕਸਰਸਾਈਜ਼ ਚਲਾਉਂਦੇ ਆ, ਤੁਸੀਂ ਗੁੱਸਾ ਨਾ ਕਰ ਜਿਓ, ਤੁਹਾਡੇ ਚੋਂ ਕਈ ਚੈਨਲ 'ਚ ਉਹ ਐਕਸਰਸਾਈਜ਼ ਨੂੰ ਹੋਰ ਹਵਾ ਦੇ ਦਿੰਦੇ, ਕੋਈ ਇਸ਼ਤਿਹਾਰ ਮਿਲਦਾ, ਮਗਰ ਅਸਲੀਅਤ ਤਾਂ ਆਪਾਂ ਸਾਰੀ ਦੇਖ ਰਹੇ ਹਾਂ, ਬਿਆਨ ਕਰ ਰਹੇ ਹਾਂ। ਜਦੋਂ ਤੁਸੀਂ ਅਸਲੀਅਤ ਤੇ ਐਡਵਰਟਾਈਜ਼ਮੈਂਟ ਨੂੰ ਪਾਸੇ ਕਰ ਦਿਓਗੇ ਤੇ ਕਹਾਣੀ ਸੱਚ ਸਮਝ ਆ। ਚੰਗੀ ਗੱਲ ਆ ਜੀ, ਮੈਂ ਉਹਦਾ ਸਵਾਗਤ ਕਰਦਾ। ਪੰਜਾਬ ਤੇ ਤਾਂ ਅੱਗੇ ਪੰਜ ਲੱਖ ਕਰੋੜ ਦਾ ਕਰਜ਼ਾ ਔਰ ਉੱਧਰ ਜਾ ਕੇ ਪੈਗ ਸ਼ੈਗ ਹੀ ਲਾਉਣੇ ਸੀ, ਇੱਥੇ ਲਾ ਲੈਣ, ਕਾਹਦੇ ਲਈ ਪੰਜਾਬ ਦਾ ਨੁਕਸਾਨ ਕਰ ਰਹੇ? ਇਨਵੈਸਟਮੈਂਟ ਆਉਣੀ ਹੈ ਜੇ ਲਾਅ ਐਂਡ ਆਰਡਰ ਕੋਈ ਨਹੀਂ, ਲਾਅ ਐਂਡ ਆਰਡਰ the collapse ਹੈ। ਤੁਸੀਂ ਨੀਦਰਲੈਂਡ ਜਾਓ, ਤੁਸੀਂ ਜਾਪਾਨ ਜਾਓ, ਰਿਜ਼ਲਟ ਜ਼ੀਰੋ ਰਹਿਣਾ। ਦੇਖੋ, ਇਹ ਤਾਂ ਨੈਕਸਟ ਤਰੀਕ ਪਈ ਹੈ ਜੀ, ਉਹ ਸੱਤ ਤਰੀਕ ਪਈ ਹੈ। ਅਦਾਲਤ 'ਚ ਜਿਹੜੀ ਗੱਲ ਮੈਂ ਕੀਤੀ ਹੈ ਜੀ, ਦੇਖੋ ਸਰਕਾਰਾਂ ਨੇ ਜਦੋਂ ਗੈਰ ਕਾਨੂੰਨੀ ਕੰਮ ਕਰਨ ਲੱਗ ਪੈਣ ਤੇ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੁੱਕਣੀ ਪਊਗੀ ਕਿ ਉਸ ਗੈਰ ਕਾਨੂੰਨੀ ਕੰਮ 'ਚ ਡੀਜੀਪੀ ਗੌਰਵ ਯਾਦਵ ਦਾ ਕੀ ਰੋਲ ਹੈ, ਏਡੀਜੀਪੀ ਅਰੁਣਪਾਲ ਯਾਦਵ ਦਾ ਕੀ ਰੋਲ ਹੈ ਔਰ ਸਰਕਾਰ ਦੇ ਕਾਰਕੁਨਾਂ ਦਾ ਕੀ ਰੋਲ ਹੈ। ਮੈਂ ਸਮਝਦਾ ਕਿ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਬਣਦੀ ਹੈ, ਉਹ ਜ਼ਿੰਮੇਵਾਰੀ ਨੂੰ ਨਿਭਾਉਂਦੇ ਅੱਜ ਮੈਂ ਆਨਰੇਬਲ ਜੱਜ ਸਾਹਿਬ ਨੂੰ ਮੈਂ ਇਹ ਗੱਲ ਕਹੀ ਹੈ, ਕਿਉਂਕਿ ਇਹ ਮੈਂ ਬਾਰ-ਬਾਰ ਕਹਿ ਰਿਹਾ ਸੀਗਾ ਕਿ ਮੇਰੇ ਬੈਰਕ 'ਚ ਮੇਰੇ ਆਲੇ ਦੁਆਲੇ ਬਹੁਤ ਵੱਡੀ ਗਿਣਤੀ 'ਚ ਕੈਮਰੇ ਲਾਏ ਗਏ ਸਨ। ਕੈਮਰੇ ਲਾਏ ਗਏ ਸਨ on the pretext of security, ਮਗਰ ਇੱਕ ਬੜੀ ਫਾਈਨ ਲਾਈਨ ਹੈ between security and privacy, surveillance. ਔਰ ਤੁਸੀਂ ਇਹ ਵੇਖੋਗੇ ਕਿ ਜਦੋਂ ਮੈਨੂੰ ਅਰੈਸਟ ਕੀਤਾ, ਤੁਹਾਨੂੰ ਤਾਂ ਨੇੜੇ ਕਿਸੇ ਨੂੰ ਫੜਕਣ ਨਹੀਂ ਦਿੱਤਾ ਉਦੋਂ ਉਦੋਂ ਮੇਰੀ ਜਾਨ ਨੂੰ ਇੰਨਾ ਖਤਰਾ ਸੀ। ਅੱਜ ਮੈਨੂੰ ਧੱਕੇ ਮਾਰ-ਮਾਰ ਕੇ ਮਤਲਬ ਲਈ ਫਿਰਦੇ ਸੀ, ਉਦੋਂ ਕੋਈ ਕਿਸੇ ਨੂੰ ਨੇੜੇ ਨਹੀਂ ਫੜਕਣ ਦਿੰਦੇ ਸੀ। ਹੁਣ ਖਤਰਾ ਟਲ ਗਿਆ। ਖਤਰਾ ਤਾਂ ਕੱਲਾ ਤੁਹਾਨੂੰ ਪਤਾ ਕੀ ਸੀ ਕਿ ਮਜੀਠੀਆ ਕੁਛ ਭਗਵੰਤ ਮਾਨ ਬਾਰੇ ਨਾ ਕਹਿ ਦੇਵੇ, ਹੋਰ ਖਤਰਾ ਕੋਈ ਨਹੀਂ ਹੈ। ਔਰ ਇਹੀ ਮੈਂ ਕੋਰਟ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ, ਕੈਮਰੇ ਲਾ ਕੇ ਮੇਰੇ ਬਾਥਰੂਮ ਤੱਕ ਕੈਮਰੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਹੜਾ ਆਨਰੇਬਲ ਹਾਈ ਕੋਰਟ ਨੇ ਰੋਕਿਆ। ਮੈਂ ਆਪਦੇ ਕੇਸ 'ਚ ਚਾਹੇ ਆਨਰੇਬਲ ਸੁਪਰੀਮ ਕੋਰਟ ਹੈ, ਚਾਹੇ ਆਨਰੇਬਲ ਹਾਈ ਕੋਰਟ ਹੈ, ਚਾਹੇ ਆਨਰੇਬਲ ਆਪਣਾ ਲੋਅਰ ਕੋਰਟ ਨੇ, ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਜਿੱਥੇ ਹਿਊਮਨ ਰਾਈਟਸ ਵਾਇਲੇਸ਼ਨਸ ਦੀ ਗੱਲ ਹੁੰਦੀ ਹੈ, ਉੱਥੇ judiciary really has to step in and step up.
ਔਨ ਸਾਡੇ ਸਤਿਕਾਰਯੋਗ ਸੀਜੀਐਮ ਸਾਹਿਬ ਨੇ ਉੱਥੇ ਵਿਜ਼ਿਟ ਕੀਤੀ, ਉਹਨਾਂ ਨੇ ਲਿਖ ਕੇ ਦਿੱਤਾ ਕਿ ਮਜੀਠੀਏ ਦੀ ਹਿਊਮਨ ਰਾਈਟਸ ਵਾਇਲੇਸ਼ਨਸ ਹੋਈਆਂ ਨੇ। ਜਦੋਂ ਕੋਈ ਜੁਡੀਸ਼ੀਅਲ ਕਸਟਡੀ 'ਚ ਹੋਵੇ, ਕੋਰਟ ਦੀ ਕਸਟਡੀ 'ਚ ਹੋਵੇ ਤੇ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਹੋਣ, ਤੇ ਕੀ ਫਿਰ ਅਫਸਰਾਂ ਦੀ ਜਵਾਬਦੇਹੀ ਸੁਪਰਡੈਂਟ ਜੇਲ੍ਹ ਨਾਭੇ ਦੀ, ਏਡੀਜੀਪੀ ਜੇਲ੍ਹ ਨਾਭੇ ਦੀ, ਆਈਜੀ ਜੇਲ੍ਹ ਮੁਹੰਮਦ ਤੈਬ ਦੀ, ਅਰੁਣਪਾਲ ਦੀ, ਇੰਦਰਜੀਤ ਕਾਲੋ ਦੀ, ਡੀਜੀਪੀ ਪੰਜਾਬ ਦੀ, ਮੁੱਖ ਮੰਤਰੀ ਪੰਜਾਬ ਦੀ ਕੀ ਜਵਾਬਦੇਹੀ ਕੋਰਟ ਨੂੰ ਬਣੂਗੀ ਕਿ ਨਹੀਂ ਬਣੂਗੀ, ਕਿ ਇਹ ਕੋਰਟ ਦੇ ਉੱਤੋਂ ਦੀ ਹੈ?
ਮਜੀਠੀਆ ਸਾਹਿਬ, ਤੁਸੀਂ ਹੈਂਡ ਰਿਟਨ ਇੱਕ ਕੰਪਲੇਂਟ ਵੀ ਜਿਹੜੀ ਹੈ ਸੈਸ਼ਨ ਜੱਜ ਨੂੰ ਪਟਿਆਲਾ ਨੂੰ ਕੀਤੀ ਸੀ, ਉਹਦੇ ਤੇ ਕੀ ਰੁਖ ਰਿਹਾ ਕੋਰਟ ਦਾ?
ਤੁਸੀਂ ਹਾਲਾਤ ਹਾਂ ਹਾਂ ਉਹੀ ਮੈਂ ਦੱਸ ਰਿਹਾ। ਜਦੋਂ ਜੱਜ ਸਾਹਿਬ ਆਏ, ਸੀਜੀਐਮ ਸਾਹਿਬ ਫਤਿਹਗੜ੍ਹ ਸਾਹਿਬ, ਤੇ ਮੈਂ ਉਹਨਾਂ ਨੂੰ, ਮੈਨੂੰ ਕਹਿੰਦੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਮੈਂ ਕਿਹਾ ਹਾਂ। ਕਹਿੰਦੇ ਮੈਨੂੰ ਲਿਖ ਕੇ ਦਿਓ। ਮੈਂ ਲਿਖ ਕੇ ਦਿੱਤਾ। ਉਹਨਾਂ ਨੇ ਹੀਅਰਿੰਗ ਕੀਤੀ ਇਨ ਕੋਰਟ, ਇਨ ਇਨ ਜੇਲ, ਔਰ ਹੀਅਰਿੰਗ ਕਰਨ ਤੋਂ ਬਾਅਦ ਇੱਕ ਆਰਡਰ ਪਾਸ ਕੀਤੇ। ਤੁਸੀਂ ਵਾਇਲੇਸ਼ਨਸ ਵੇਖੋ ਕਿ ਆਰਡਰ ਪਾਸ ਹੋਏ ਦੀ ਕਾਪੀ ਅੱਜ ਮੈਨੂੰ ਮਿਲ ਰਹੀ ਹੈ। ਸਰਕਾਰ ਦੀ ਘਬਰਾਹਟ ਵੇਖੋ, ਮੈਨੂੰ ਕਾਪੀ ਨਹੀਂ ਲੈਣ ਦਿੱਤੀ।
ਕਿੰਨੇ ਚਿਰ ਬਾਅਦ ਮਿਲੀ ਹੈ ਕਾਪੀ?
ਮਹੀਨੇ ਬਾਅਦ ਜੀ।
ਕੀ ਉਹਨਾਂ ਦੇ ਵਿੱਚ
ਮੈਂ ਇਹ ਤਿੰਨ ਆਏ ਸੀ ਜੱਜ, ਜੱਜ ਸਾਹਿਬ ਆਏ ਸੀ ਪੰਜ ਜਨਵਰੀ ਨੂੰ, ਔਰ ਮੇਰੇ ਪੰਜ ਵਾਰੀ ਮੰਗਣ ਤੋਂ ਬਾਅਦ ਨਹੀਂ ਮਿਲੀ। ਫਿਰ ਅਸੀਂ ਆਪਦੇ ਵਕੀਲ ਨੂੰ ਪੇਸ਼ ਕਰਾਇਆ ਫਤਿਹਗੜ੍ਹ ਸਾਹਿਬ, ਤਾਂ ਨਹੀਂ ਮਿਲੀ, ਕਿਉਂਕਿ ਉਹ ਕਹਿੰਦੇ ਕਾਪੀ ਜੇਲ੍ਹ ਕੋਲ ਹੈ। ਜੇਲ੍ਹ ਦਵੇ ਨਾ ਘਬਰਾਉਂਦੇ ਕਿਉਂਕਿ ਗਲਤ ਕੰਮ ਕਰ ਰਹੇ ਸੀ। ਅੱਜ ਆਨਰੇਬਲ ਕੋਰਟ ਨੇ ਦਿੱਤੀ ਔਰ ਰਿਪਲਾਈ ਫਾਈਲ ਹੋਇਆ। ਮੈਂ ਜੇ ਰਿਪਲਾਈ 'ਚ ਸੁਪਰਡੈਂਟ ਜੇਲ੍ਹ, ਆਈਜੀ ਮੁਹੰਮਦ ਤੈਬ, ਅਰੁਣਪਾਲ ਔਰ ਡੀਜੀਪੀ ਆਪ ਦਾ ਰੋਲ ਮੰਨ ਲੈਣਗੇ, ਗਲਤੀ ਮੰਨ ਲੈਣਗੇ ਕਿ ਅਸੀਂ ਪ੍ਰਾਈਵੇਟ ਵਿਊਇੰਗ ਕਰਾਈ ਹੈ ਔਰ ਕਿਹੜੀ ਤਰੀਕ ਨੂੰ ਕਰਾਈ ਹੈ, ਤੇ ਠੀਕ ਹੈ। ਕਿਉਂਕਿ ਮੈਂ ਫਿਰ ਮੁੜ ਕੇ ਸੈਸ਼ਨ ਜੱਜ ਸਾਹਿਬ ਆਏ ਸੀ ਪਟਿਆਲੇ ਵਾਲੇ ਸਰਦਾਰ ਅਵਤਾਰ ਸਿੰਘ ਜੀ, ਮੈਂ ਉਹਨਾਂ ਨੂੰ ਵੀ ਲਿਖਤੀ ਦਿੱਤੀ ਕਿ ਸਤਾਈ ਤਰੀਕ ਨੂੰ, ਤੁਸੀਂ ਵੇਖੋ ਸ਼ਹੀਦੀ ਦਿਹਾੜੇ ਵਾਲੇ ਦਿਨ ਛੁੱਟੀ, ਸਤਾਈ ਦਸੰਬਰ ਛੁੱਟੀ ਵਾਲੇ ਦਿਨ ਇਹਨਾਂ ਨੇ ਤਿੰਨ ਬੰਦਿਆਂ ਨੇ, ਚਾਰ ਪੰਜ ਬੰਦਿਆਂ ਨੇ ਮੇਰੀ ਪ੍ਰਾਈਵੇਟ ਵਿਊਇੰਗ ਕੀਤੀ। ਇੰਨੀ ਘਬਰਾਹਟ ਸੀ, ਐਡੇ ਬਕਲਾਹਟ ਸੀ ਮਜੀਠੀਏ ਬਾਰੇ।
ਸਰਕਾਰ ਦੇ ਬੰਦੇ ਸੀ ਜਾਂ ਪਾਰਟੀ ਦੇ ਬੰਦੇ ਸੀ?
ਕੈਮਰੇ ਵਿੱਚ ਕੈਮਰੇ ਵਿੱਚ ਹੀ ਦੇਖਦੇ।
ਸਰਕਾਰ ਵੀ ਸੀ, ਅਫਸਰ ਵੀ ਸੀ, ਕੁਝ ਰਲੇ ਮਿਲੇ ਸੀ। ਜਦ ਮੈਂ ਦੱਸ ਹੀ ਦਿੱਤਾ ਤੇ ਮੈਂ ਨੌ ਵੀ ਦੱਸ ਦੂੰ, ਮਗਰ ਇਹ ਗੈਰ ਕਾਨੂੰਨੀ ਕੰਮ ਨਹੀਂ।
ਕਿੰਨ- ਨਾ ਨਾਮ ਦੱਸਣ ਚ ਕਿੰਨਾ ਟਾਈਮ ਲੱਗ ਜਾਊਗਾ?
ਕੀ ਤੁਸੀਂ ਤੁਸੀਂ ਜ਼ਿਆਦੇ ਕਾਹਲੇ ਨਾ ਪਓ, ਜਦੋਂ ਤੋਂ ਮੈਂ ਆਪਦੇ ਹਿਸਾਬ ਨਾਲ ਦੱਸੂ।
ਮਜੀਠੀਆ ਸਾਹਿਬ, ਚੌਹਾਨ ਸਾਹਿਬ ਨੇ ਕੀ ਆਪਣੀ ਰਿਪੋਰਟ ਦੇ ਵਿੱਚ?
ਸੁਣ ਲਿਓ ਜੀ, ਸੁਣ ਲਿਓ ਮੇਰੀ ਗੱਲ। ਕੀ ਕਿਸੇ ਨੂੰ ਜੁਡੀਸ਼ੀਅਲ ਕਸਟਡੀ 'ਚ ਇਹ ਅਧਿਕਾਰ ਹੈ ਪ੍ਰਾਈਵੇਟ ਵਿਊਇੰਗ ਦਾ। ਔਰ ਕੀ ਕਰਦੇ ਸੀ? ਮੇਰੀ ਫੋਟੋ ਖਿੱਚਣਾ ਚਾਹੁੰਦੇ ਸੀ, ਕੈਮਰੇ ਲਵਾਉਣਾ ਚਾਹੁੰਦੇ ਸੀ ਬਾਥਰੂਮ ਵੱਲ ਨੂੰ, ਕਿ ਜੇ ਕਿਸੇ ਗੁਰੂ ਦੇ ਸਿੱਖ ਨੇ ਕੇਸ ਧੋ ਕੇ ਨਿਕਲਿਆ ਤੇ ਉਹਦੇ ਨੰਗੇ ਸਿਰ ਦੀ ਫੋਟੋ ਆ ਜੇ, ਜਾਂ ਕੋਈ ਹੁਣ ਗੁਸਲਖਾਨੇ 'ਚ, ਬਾਥਰੂਮ 'ਚ ਜਿਹਨੇ ਨਹਾਣਾ ਧੋਣਾ ਤੇ ਸੁਭਾਵਿਕ ਹੈ ਕੱਪੜੇ ਲੀੜੇ ਤਾਂ ਉਹਨੇ ਬਦਲਣੀ ਆ, ਲਾਉਣੀ ਆ। ਇਸ ਹੱਦ ਤੱਕ ਸਰਕਾਰ ਗਿਰ ਗਈ ਸੀ, ਬੁਖਲਾਹਟ ਸੀ। ਔਰ ਫੇਰ ਇਹਨਾਂ ਨੇ ਦੂਜੀ ਵਾਰੀ ਮੇਰੀ ਵਿਊਇੰਗ ਕਰਾਈ ਦਸ ਜਨਵਰੀ ਨੂੰ। ਮੈਂ ਤੁਸੀਂ ਵੇਖੋ, ਇਹ ਕੋਈ ਮੇਰੀ ਗੱਲ, ਮੇਰੇ ਸੂਤਰ ਮਾੜੇ ਨਹੀਂ ਹੁੰਦੇ ਜੀ, ਮੈਂ ਤੁਹਾਨੂੰ ਵਿਦ ਤਰੀਕ ਕਹਿ ਰਿਹਾ। ਔਰ ਹੁਣ ਮੈਂ ਟਾਈਮ ਵੀ ਤੁਹਾਨੂੰ ਦੱਸ ਦਿੰਦਾ। ਇਹ ਵਿਊਇੰਗ ਹੋਈ ਹੈ ਗਿਆਰਾਂ ਤੋਂ ਤਿੰਨ ਦੇ ਵਿੱਚ ਔਰ ਸੀਸੀਟੀਵੀ ਕੈਮਰੇ ਬੰਦ ਕੀਤੇ ਗਏ ਆ। ਇਸ ਲਈ ਮੈਂ freezing of C C T V camera of head office Chandigarh, ਜਿੱਥੇ ਇਹਨਾਂ ਦਾ ਚੌਥੀ ਫਲੋਰ ਦਾ, ਨਾਲ ਹੀ head freezing of C C T V camera of jail, ਉਹਦੇ ਤੋਂ ਹੀ ਸਾਰਾ ਕੁਝ ਸਪਸ਼ਟ ਹੋ ਜਾਊਗਾ। ਔਰ ਆਨਰੇਬਲ ਹਾਈ ਕੋਰਟ ਨੇ ਇਸ ਮੈਟਰ ਨੂੰ ਬੜੀ ਸੀਰੀਅਸਲੀ ਲਿਆ ਔਰ ਜਿਹੜੇ ਲੋਕਾਂ ਨੇ, ਅਫਸਰਾਂ ਨੇ ਗੈਰ ਕਾਨੂੰਨੀ ਕੰਮ ਕੀਤਾ, ਮੈਂ ਤੁਹਾਨੂੰ ਇੱਕੋ ਗੱਲ ਕਹੀ ਸੀ, ਅੱਜ ਭਗਵੰਤ ਮਾਨ ਮੈਂ ਫੇਰ ਗੱਲ ਦੁਹਰਾਉਣਾ, ਨਾ ਮਜੀਠੀਆ ਰੁਕੂਗਾ, ਨਾ ਮਜੀਠੀਆ ਝੁਕੂਗਾ। ਮਜੀਠੀਆ ਤੈਨੂੰ ਐਕਸਪੋਜ਼ ਕਰਕੇ ਰਹੂਗਾ। ਰੁਕੂਗਾ, ਝੁਕੂਗਾ ਤੇ ਗੁਰੂ ਦੀ ਸੰਗਤ ਅੱਗੇ ਤਾਂ ਜ਼ਰੂਰ ਝੁਕੂਗਾ, ਸੱਚੇ ਪਾਤਸ਼ਾਹ ਅੱਗੇ ਜ਼ਰੂਰ ਝੁਕੂਗਾ, ਮਗਰ ਜਿਹੜੇ ਤਾਨਾਸ਼ਾਹ ਗੈਰ ਕਾਨੂੰਨੀ ਕੰਮ, ਕੋਰਟਾਂ ਨੂੰ ਝੂਠ ਬੋਲ ਰਹੇ ਆ, ਜੱਜ ਸਾਹਿਬਾਨਾਂ ਨੂੰ ਮਿਸਲੀਡ ਕਰ ਰਹੇ ਆ, for the largest interest of human rights, ਇਹ ਲੜਾਈ ਲੜੀ ਜਾਊਗੀ ਔਰ ਲੜਾਈ ਨੂੰ ਅਖੀਰਲੇ ਅੰਜਾਮ ਤੱਕ ਪਹੁੰਚਾਇਆ ਜਾਊ।
ਜਿਹੜੀ ਵੀਡੀਓ ਜਿਸ ਤਰੀਕੇ ਦੀ ਮੁੱਖ ਮੰਤਰੀ ਦੀ ਵਾਇਰਲ ਹੋਈ, ਕੋਈ ਉਹ ਵੀਡੀਓ ਬਣਾਉਣ ਦੀ ਤਿਆਰੀ 'ਚ ਸੀਗੇ ਵੀ ਤੁਹਾਨੂੰ ਚੁੱਪ ਕਰਾਉਣ ਦੇ ਲਈ?
ਹੋਰ ਕੀ ਕਰਾਉਣਾ ਸੀ?
ਹੂੰ।
ਮਜੀਠੀਆ ਸਾਹਿਬ, ਜਿਹੜਾ
ਮੁੱਖ ਮੰਤਰੀ ਦੀ ਕਿਹੜੀ ਵਾਇਰਲ ਹੋਈ ਹੈ ਭਰਾ, ਪਤਾ ਨਹੀਂ ਹੋਰ ਕੋਈ ਖਤਰਨਾਕ ਤਾਂ ਨਹੀਂ ਹੋ ਗਈ। ਸੁੱਖ ਹੈ ਨਾ ਮੁੱਖ ਮੰਤਰੀ ਦੀ, ਕੰਮ ਖਾ ਪੀ ਲੈਂਦੇ ਤੇ ਪਤਾ ਨਹੀਂ ਲੱਗਦਾ ਮੁੜ ਕੇ ਕਿਹੜੀ ਹੋ ਜਾਂਦੀ।
ਫਤਿਹਗੜ੍ਹ ਸਾਹਿਬ ਮਜੀਠੀਆ ਸਾਹਿਬ, ਫਤਿਹਗੜ੍ਹ ਸਾਹਿਬ ਦੇ ਜੱਜ ਸਾਹਿਬ ਨੇ ਉੱਥੇ ਗਏ ਤੁਹਾਡੇ, ਤੁਸੀਂ ਕਿਹਾ ਬਿਆਨ ਵੀ ਲਿੱਤੇ, ਉਹਨਾਂ ਨੇ ਜਿਹੜੀ ਰਿਪੋਰਟ ਸਬਮਿਟ ਕੀਤੀ ਹੈਗੀ ਉਹਦੇ ਵਿੱਚ ਕੀ ਕਿਹਾ ਹੈਗਾ?
ਬ੍ਰਦਰ, ਆ ਹਿਊਮਨ, ਤੁਸੀਂ ਜੱਜ ਸਾਹਿਬ ਵੀ ਜਦ ਲਿਖ ਰਹੇ ਹਿਊਮਨ ਰਾਈਟਸ ਵਾਇਲੇਸ਼ਨਸ ਹੈ, ਤੇ ਮੇਰੇ ਕਹਿਣ ਦੀ ਕੀ ਗੱਲ ਰਹਿ ਗਈ? ਹੁਣ ਤਾਂ ਇਹ ਹੈ ਕਿ ਜਿਨ੍ਹਾਂ ਨੇ ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ ਕਿ ਗਾਂਹ ਕਿਸੇ ਹੋਰ ਨਾਲ ਨਾ ਹੋਵੇ, ਕਿਉਂਕਿ ਜੁਡੀਸ਼ੀਅਲ ਕਸਟਡੀ ਆ, ਤੁਸੀਂ ਪੁਲਿਸ ਕਸਟਡੀ 'ਚ ਨਹੀਂ ਕਰ ਸਕਦੇ।
ਉਹਨਾਂ ਨੇ ਸਾਫ਼ ਲਿਖ,
ਤੁਸੀਂ ਅੱਜ ਕੱਲ ਸੁਪਰੀਮ ਕੋਰਟ ਨੇ ਆਰਡਰ ਦੇ ਦਿੱਤੇ ਆ ਕਿ ਜੇ ਪੁਲਿਸ ਕਸਟਡੀ 'ਚ ਨਹੀਂ ਤੇ ਤੁਸੀਂ ਜੱਜ ਸਾਹਿਬ ਦੀ ਕਸਟਡੀ 'ਚ ਇਹ ਲੋਕ ਕਿਵੇਂ ਉਹਦਾ ਦੁਰਵਰਤੋਂ ਕਰ ਸਕਦੇ? ਇਸ ਲਈ
ਤੁਹਾਨੂੰ ਉਮੀਦ ਆ ਵੀ ਜਸਟਿਸ ਮਿਲੂਗਾ?
ਉਮੀਦ ਤੇ ਜੀਉਂਦੇ ਆ ਸਾਰੇ। ਮੈਂ ਤਾਂ ਬੁਰੀ ਆਸ ਆ, ਮੈਨੂੰ ਹਮੇਸ਼ਾ ਮਿਲਿਆ ਕੋਰਟਾਂ ਤੋਂ ਤੇ ਲੈ ਕੇ ਰਹਾਂਗਾ। ਇਹਨਾਂ ਅਫਸਰਾਂ ਨੂੰ ਮੈਂ ਐਕਸਪੋਜ਼ ਕਰਕੇ, ਸਸਪੈਂਡ ਕਰਾ ਕੇ, ਡਿਸਮਿਸ ਕਰਾਉਣ ਤੱਕ ਜਾਊਂਗਾ।
ਅੱਛਾ, ਐਸਵਾਈਐਲ ਦੀ ਮੀਟਿੰਗ ਤੋਂ ਬਾਅਦ ਦੇ ਵਿੱਚ ਕੇਂਦਰੀ ਟ੍ਰਿਬਿਊਨਲ ਟੀਮਾਂ ਜਿਹੜੀਆਂ ਪੰਜਾਬ ਦੇ ਵਿੱਚ ਪਹੁੰਚੀਆਂ ਨੇ, ਨਾਲ ਵਾਟਰ ਰਿਸੋਰਸ ਜਿਹੜੇ ਸੈਕਟਰੀ ਵੀ ਨਾਲ ਮੌਜੂਦ ਸਨ, ਅਹ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਵਾਕਈ ਹੁਣ
ਠੀਕ ਹੈ।
ਕੱਲ ਕਿਸਾਨਾਂ ਨੇ ਉੱਥੇ ਜਾਮ ਵੀ ਲਾਤਾ।
ਪਾਣੀਆਂ ਦੀ ਵੰਡ?
ਪਹਿਲੀ ਵਾਰ ਹੋਇਆ ਕਿ ਅ, ਜਿਹੜੀ ਵਾਟਰ ਕਮਿਸ਼ਨ ਦੀ ਟੀਮ ਹੈਗੀ ਆ, ਉਹ ਆਉਂਦੀ ਆ ਤੇ ਲੱਗ ਰਿਹਾ ਵੀ ਪੰਜਾਬ sir
The Chief Minister needs to resign, ਮੁੱਖ ਮੰਤਰੀ ਅਸਤੀਫਾ ਦੇਵੇ, ਕਿਉਂਕਿ ਅੱਜ ਉਸ ਗੱਲ ਤੇ ਮੋਹਰ ਲੱਗ ਗਈ। ਵਾਟਰ ਕਮਿਸ਼ਨ ਦਾ ਆਉਣ ਦਾ ਮਤਲਬ ਹੀ ਕੋਈ ਨਹੀਂ ਇੱਥੇ। ਪਾਣੀ ਪੰਜਾਬ ਦਾ, ਪੰਜਾਬ ਨੇ ਦੇਣਾ ਹੀ ਨਹੀਂ। ਔਰ ਜੇ ਅੱਜ ਆਈ ਹੈ ਟੀਮ ਤੇ ਭਗਵੰਤ ਮਾਨ ਦੀ ਸਹਿਮਤੀ ਨਾਲ ਆਈ ਹੈ ਔਰ ਸੁਸ਼ੀਲ ਗੁਪਤਾ ਦੇ, ਇਹਨਾਂ ਦੇ ਰਾਜ ਸਭਾ ਐਮਪੀ ਦੇ, ਕੇਜਰੀਵਾਲ ਸਾਹਿਬ ਦੇ ਚਹੇਤੇ ਦੇ ਉਹਨਾਂ ਬਿਆਨਾਂ ਤੇ ਮੋਹਰ ਲਾ ਰਹੀ ਹੈ ਕਿ ਹਰਿਆਣੇ ਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾਵਾਂਗੇ। ਸੈਣੀ ਸਾਹਿਬ ਕਹਿੰਦੇ ਕਿ ਹਰਿਆਣਾ ਤੇ ਪੰਜਾਬ ਵੱਡਾ ਤੇ ਛੋਟਾ ਭਰਾ। ਭਗਵੰਤ ਮਾਨ ਵੀ ਇਹ ਕਹਿੰਦਾ, ਭਰਾ ਤਾਂ ਠੀਕ ਹੈ, ਫਿਰ ਭਰਾ ਨੂੰ ਪਾਣੀ ਵੀ ਦੇਣਾ ਤੇ ਦੱਸ ਦਿਓ। ਜਿਹੜਾ ਟ੍ਰਿਬਿਊਨਲ ਤੁਰੀ ਫਿਰਦੀ ਹੈ ਤੋਂ ਤਾਂ ਸਪਸ਼ਟ ਹੀ ਹੋ ਰਿਹਾ ਕਿ ਤੁਸੀਂ ਪਾਣੀ ਵੀ ਦੇਣਾ। ਹੁਣ ਪੰਜਾਬ ਦੇ ਹਿੱਤਾਂ ਨੂੰ ਕਿਸੇ ਹੱਦ ਤੱਕ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾਣ ਦਿੱਤਾ ਜਾਊਗਾ। ਪੰਜਾਬ ਦੇ ਹੁੰਦਿਆਂ ਰੈਵਨਿਊ ਮਿਨਿਸਟਰ ਬਾਦਲ ਸਾਹਿਬ ਨੇ ਮੈਨੂੰ ਭੇਜ ਕੇ ਕਪੂਰੀ ਦੇ ਮੋਰਚੇ, ਮੈਂ ਉੱਥੇ ਉਹ ਟਾਈਟਲ ਡੀਡਸ ਵਾਪਸ ਕਰਕੇ ਆਇਆ ਸੀ, ਜਿੱਥੇ ਲੋਕਾਂ ਨੂੰ, ਲੈਂਡ ਓਨਰਸ ਨੂੰ ਐਸਵਾਈਐਲ ਦੀ ਜ਼ਮੀਨ ਵਾਪਸ ਕਰਤੀ ਸੀ। ਮੇਰੇ ਉਸ ਵੇਲੇ ਦੇ ਰੈਵਨਿਊ ਸੈਕਟਰੀ ਸਨ ਸਿੱਧੂ ਸਾਹਿਬ, ਅਸੀਂ ਦੋਵੇਂ ਗਏ, ਸਾਰੀ ਉੱਥੇ ਰੈਵਨਿਊ ਡਿਪਾਰਟਮੈਂਟ ਗਿਆ, ਉੱਥੋਂ ਸ਼ੁਰੂਆਤ ਕੀਤੀ ਜ਼ਮੀਨ ਵਾਪਸ ਦੇਣ ਦੀ। ਤੇ ਤੁਸੀਂ ਪਾਣੀ ਦਾ ਵੇਖਦੇ ਕੀ ਫਿਰਦੇ ਹੋ ਜਦ ਪਾਣੀ ਹੈ ਨਹੀਂ? ਰੋਜ਼ ਇਹਦੇ ਤੇ ਸੌ ਸਟੱਡੀਜ਼ ਹੋ ਗਈਆਂ ਨੇ ਤੇ ਸੈਕਟਰੀ ਨੇ ਆ ਕੇ ਕੀ ਕਰ ਦੇਣਾ? ਸੈਕਟਰੀ ਤੋਂ ਪਹਿਲਾਂ ਸੌ ਸਟੱਡੀਜ਼ ਹੋ ਗਈਆਂ, ਸੈਕਟਰੀ ਤਾਂ ਕੱਲ ਰਿਟਾਇਰ ਹੋ ਜਾਊਗਾ ਜਾਂ ਬਦਲ ਜਾਊਗਾ। ਪਾਣੀ ਦੇ ਹਾਲਾਤਾਂ ਦੇ ਬਾਰੇ ਤਾਂ ਇੱਕ ਪ੍ਰੋਪਰ ਸਟੱਡੀ ਹੋ ਗਈ ਹੈ। What is the study needed for?
ਪਰ ਅ, ਲੱਗ ਰਿਹਾ ਹੈਗਾ ਵੀ ਹਰਿਆਣਾ ਲਗਭਗ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ ਹੈਗਾ।
ਮੈਨੂੰ ਲੱਗਦਾ ਕੇਜਰੀਵਾਲ ਨੇ ਕਹਿ ਦਿੱਤਾ ਮੁੱਖ ਮੰਤਰੀ ਕਿ ਕੁਰਸੀ ਤੇ ਰਹਿਣਾ ਤੇ ਇਸ ਗੇਮ ਤੇ ਸਹਿਮਤ ਹੋਈ ਜਾ, ਪਾਣੀ ਤਾਂ ਆਪਾਂ ਨੂੰ ਦੇਣਾ ਪੈਣਾ, ਕਿਉਂਕਿ ਉਹਨੇ ਦਿੱਲੀੋਂ ਇਲੈਕਸ਼ਨ, ਆਪਣਾ ਹਰਿਆਣੇ ਤੋਂ ਇਲੈਕਸ਼ਨ ਲੜਨੀ ਹੈ। ਕੇਜਰੀਵਾਲ ਸਾਹਿਬ ਦਾ ਜਨਮ ਭੂਮੀ ਹੈ ਹਰਿਆਣਾ ਔਰ ਪੰਜਾਬ ਤੋਂ ਪਾਣੀ ਹੈ ਨਹੀਂ, ਪੰਜਾਬ ਨੇ ਦੇਣਾ ਨਹੀਂ।
ਅਕਾਲੀ ਦਲ ਦਾ ਕੀ
ਇਹ ਤਾਂ ਲਾਅ ਐਂਡ ਆਰਡਰ ਦੀ ਅਗਲੀ ਸਥਿਤੀ ਖੜੀ ਕੀਤੀ ਜਾ ਰਹੀ ਹੈ।
ਅਕਾਲੀ ਦਲ
ਤੁਹਾਡਾ ਸਟੈਂਡ ਕੀ ਹੈ ਸਰ ਹੁਣ ਇਹਦੇ ਤੇ? ਇਸ ਤੋਂ ਬਾਅਦ ਕੀ ਹੋਏਗਾ ਜੇ?
ਉਹ ਤਾਂ ਉਹ ਪੁੱਛ ਲਿਆ ਜੀ ਤੇ ਸਾਰੀ ਉਹ ਕਿ ਰਾਮ ਜੀ ਕੌਣ ਸੀ, ਰਮਾਇਣ ਪੁੱਛ ਉਹ ਹਾਲ ਮੇਰਾ ਦੱਸ ਮੇਰਾ
ਨਹੀਂ ਨਹੀਂ, ਪ੍ਰੋਟੈਸਟ ਅੱਗੇ ਪ੍ਰੋਟੈਸਟ ਹੋਣਗੇ, ਕੀ ਹੋਣਗੇ? ਮੈਂ ਉਹ ਪੁੱਛ ਰਿਹਾ, ਮੈਂ ਕਹਾਣੀ ਨਹੀਂ, ਮੈਂ ਇਹ ਪੁੱਛ ਰਿਹਾ ਵੀ ਅਕਾਲੀ ਦਲ ਇਸ ਤੋਂ ਬਾਅਦ ਕੀ ਕਰੇਗਾ?
ਮੇਰਾ ਵੀਰ ਇਸ ਤਰ੍ਹਾਂ ਹੈ, ਸੁਖਬੀਰ ਸਿੰਘ ਬਾਦਲ ਨੇ ਸਾਰੀ ਗੱਲ ਸਪਸ਼ਟ ਕੀਤੀ ਹੋਈ ਹੈ। ਮੈਂ ਤੁਹਾਨੂੰ ਕਹਿ ਰਿਹਾ, ਜ਼ਮੀਨ ਅਸੀਂ ਵਾਪਸ ਕਰਤੀ ਐਸਵਾਈਐਲ ਦੀ।
ਠੀਕ ਹੈ।
ਵਿਧਾਨ ਸਭਾ 'ਚ ਇੱਕ ਵਾਰੀ ਨਹੀਂ, ਸੌ ਵਾਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਆਪ ਦਾ ਸਟੈਂਡ ਕਲੀਅਰ ਕਰਤਾ। ਪਾਣੀ ਪੰਜਾਬ ਕੋਲ ਹੈ ਨਹੀਂ, ਪਾਣੀ ਅਸੀਂ ਦੇਣਾ ਨਹੀਂ ਤੇ ਵਾਟਰ ਕਮਿਸ਼ਨ ਇੱਥੇ ਵੇਖਣ ਕੀ ਆ ਰਿਹਾ? ਤਾਂ ਮਤਲਬ ਇਹ ਜਿਹੜੀਆਂ ਚਾਲਾਂ ਚਲਾਈਆਂ ਜਾ ਰਹੀਆਂ ਨੇ aam aadmi party ਤੋਂ, ਐਕਸਪੋਜ਼ ਹੋ ਰਹੀਆਂ ਨੇ।
ਸਰ, ਕਿਸਾਨਾਂ ਤੇ ਵੀ ਕੱਲ੍ਹ ਲਾਠੀ ਚਾਰਜ ਹੋਇਆ, ਮੁੱਖ ਮੰਤਰੀ।
ਆਈ ਕੰਡੈਮ ਜੀ, ਉਸ ਗੱਲ ਨੂੰ ਮੈਂ ਕੰਡੈਮ ਕਰਦਾ ਔਰ ਮੈਨੂੰ ਲੱਗਦਾ ਚਾਹੇ ਕਿਸਾਨੀ ਹੈ, ਚਾਹੇ ਨੌਜਵਾਨੀ ਹੈ, ਚਾਹੇ ਮੁਲਾਜ਼ਮ ਨੇ, ਉਹਨਾਂ ਨੂੰ ਹੁਣ ਤਾਂ ਸਮਝ ਆ ਜਾਣਾ ਚਾਹੀਦਾ ਕਿ ਭਾਈ ਬਦਲਾਵ 'ਚ ਤੁਹਾਡੇ ਨਾਲ ਹੋ ਕੀ ਰਿਹਾ।
ਜਿਹੜਾ ਗੈਂਗਸਟਰਸ ਔਨ ਵਾਰ ਵਾਲਾ ਅ, ਚੱਲ ਰਿਹਾ, ਉਸ ਨੂੰ ਲੈ ਕੇ ਕਹਿੰਦੇ ਵੀ ਡੀਜੀਪੀ ਦੇ ਨਾਲ ਕਈ ਸੀਨੀਅਰ ਅਧਿਕਾਰੀਆਂ ਨੇ ਮੀਟਿੰਗ ਕੀਤੀ ਵੀ ਸਾਡੇ ਅ, ਬੱਚੇ ਬਾਹਰ ਸੈਟਲ ਨੇ, ਉਹਨਾਂ ਨੂੰ ਮਰਾਉਣ ਦੀ ਤਿਆਰੀ ਹੈ ਜਾਂ ਇੱਕ ਵਾਰ ਫਿਰ ਤੋਂ ਰਿਵਿਊ ਕੀਤਾ ਜਾਵੇ ਪੂਰਾ ਗੈਂਗਸਟਰਸ ਔਨ ਵਾਰ।
ਉਹ ਪਹਿਲੀ ਗੱਲ ਤਾਂ ਜੀ ਡੀਜੀਪੀ ਨੂੰ ਚੱਲਦਾ ਕਰੋ, ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਲਾਗੂ ਕਰਾਓ। ਪੰਜਾਬ ਨੂੰ ਪਰਮਨੈਂਟ ਡੀਜੀਪੀ ਦੀ ਲੋੜ ਹੈ। Compromise D G P, temporary D G P, ad hoc D G P, ਉਹ ਆਪਦੀ ਕੁਰਸੀ ਬਚਾਉਣ ਤੇ ਰਹਿੰਦਾ ਹੈ। ਪੰਜਾਬ ਨੂੰ ਲਾਅ ਐਂਡ ਆਰਡਰ ਤੇ ਦੇਣ 'ਚ ਫੇਲ ਹੋ ਗਿਆ, ਕੱਲ ਦੇ ਮਰਡਰ ਨੇ ਸਾਬਤ ਕਰਤਾ। ਰੋਜ਼ ਤਾਂ ਕਤਲ ਹੋ ਰਿਹਾ ਆ। ਦੇਖੋ।